کاج کے فتح وائی گروہ جی کا خالصا واحد خالس سکھ پنکھ کی آبادی جی اپنا اپنے دیش کے حساب سے دیکھیے بہت چھوٹی آ سوبا بنانا ਦੇਖੋ ਸਭ ਤੋਂ ਜ਼ਿਆਦੇ ਆਪਣੇ ਭੈਣ ਭਰਾ ਰਹਿੰਦੇ ਆ ਆ ਆਪਣਾ ਘਰ ਹੈ ਜੇ ਘਰ ترقی ਕਰੂਗਾ ਤਾਂ ਹੀ ਆਪਾਂ ترقی ਕਰਾਂਗੇ ਤੁਸੀਂ ਹਾਲਾਤ ਕਿਤੇ ਦੇਖੀ ਹੈ ਕੀ ਹੋ ਰਿਹਾ ਆਪਣੇ ਪੰਜਾਬ ਕੀ ਹੁੰਦਾ ਸੀ ਕਿਹੜੇ ਆਪਣੇ ਕਿਹੜੇ ਖਲੋਕਾਏ ਆਪਣੀ ਕੌਮ ਇੱਕ ਬਹੁਤ ਵੱਡੀ ਬਿਮਾਰੀ ਹੈ ਆਪਾਂ ਆਪ ਨੂੰ ਦੁਸ਼ਮਣ ਹੈ ਆਪਣੇ ਬਾਹਰ ਤੇ ਕਿਸਮਾਂ ਦੀ ਲੋੜ ਨਹੀਂ ਜਿੰਦੇ ਭਲੇ ਕੰਮ ਚੱਲਦੇ ਨੂੰ ਆਪਾਂ ਮਿੰਟਾ ਜੀ ਰੋਕ ਦਿੱਤਾ ਗੁਰੂ ਘਰ ਦੀ ਸੇਵਾ ਕਰਨਾਂ ਲਈ ਖਾਲਸਾ ਪੰਥ ਦੀ ਬਣਾਉਣ ਦਾ ਜਥੇਬੰਦੀ ਅਕਾਲੀ ਦਲ ਲੁਕਣ ਜੋਰ ਕਰ ਦਿੱਤਾ ਅੱਜ ਹਾਲਾਤ ਮੈਂ ਹੁਣੇ ਜਾ ਕੇ ਆਇਆ ਆ ਜਿਹੜੇ ਫਟਾਤਾ ਕਰਕੇ ਦਰਿਆਵਾਂ ਦੇ ਬਰਤ ਦਿੱਗੇ ਕੋਈ ਫਿਕਰ ਨਹੀਂ ਆਇਆ ਲੋਕੀਂ ਆਪਣੇ ਕੋਲ ਪੈਸਾ ਲਾ ਕੇ ਅੰਦਰੋਂ ਆਪਰੇ ਸੀ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਕਿਉਂ ਕਿ ਆਪਣਾ ਨਹੀਂ ਹੈ ਕੋਈ ਫਲਕ ਨਾ ਆਏ ਤੁਸੀਂ ਸਾਰੇ ਜਾਣਦੇ ਹੋ ਜਿਹੜਾ ਭੋਪਾਲ ਸਿੰਘ ਮੁੱਖ ਮੰਤਰੀ ਸੀ ਕੋਈ ਜੀ ਤਕਲੀਫ ਹੋਣੀ ਉਹ ਤਕਲੀਫ ਤੋਂ ਪਹਿਲੀ ਇਲਾਜ ਕਰਨਾ ਸ਼ੁਰੂ ਕਰ ਦਿੰਦੇ ਆ ਜਿਹੜੇ ਆਪਾਂ ਦਿੱਲੀੋਂ ਲਿਆਉਂਦੇ ਆ ਆਪਾਂ ਜੇ ਕੋਈ ਆਏ ਐ ਜਿਵੇਂ ਲੋਕਾਂ ਨੂੰ ਆਪਾਂ ਮੰਨ ਮਲੇ ਬਣਾਤਾ ਜਿਹੜੇ ਸਰਪੰਚ ਦੇ ਪਾਸੜਦੇ ਸੀ ਇੱਕ ਤੂਫਾਨ ਨਾਲ ਹੀ ਇੱਕ ਵਾਡੇ ਤੋਂ ਤੇ ਅੱਜ ਪੰਜਾਬ ਬਰਬਾਦ ਕਰ ਦਿੱਤਾ ਮਾਝਾ ਪੰਤਾ ਗੜਾ ਕਿਤੇ ਤੁਸੀਂ ਸੋਚੋ جو اکالی پارٹی نہ ہوگی اپنا کی ہونا چاہیے آج جو کچھ بھی آج پنجاب کا لگ بات میں جو کچھ تھی ای کرو اپنے گھر چلو اپنا بزرگوں پوچھو تھوڑی بمبیاں ملیا کی کٹیا بزرگ کہیں گے باپو بادل سی مکھ دی جی تو سامنے دیتی ہیں اور بمبیاں نے ਬਿੱਲੀ ਰੋਕ ਕਿਨੇ ਕੀਤੀ ਨਵੇਂ ਮੁੰਡਿਆਂ ਨੂੰ ਤਾਂ ਪਤਾ ਹੀ ਨਹੀਂ ਕਿਉਂਕਿ ਹੁਣ ਤਾਂ ਸਮਝਿਆ ਕਿ ਸਾਡੀ ਦੀ ਮਸਤੀ ਚੀਜ਼ ਹੈ ਧੀਨਾਂ ਦਾ ਬਾਤੂ ਬਾਦਲ ਆ ਪਹਿਲੇ ਮੰਡੀਆਂ ਕੋਦੇ ਪਿੰਡਾਂ ਜਿ ਨਹੀਂ ਹੁੰਦੀਆਂ ਸੀ ਐਮਐਸਪੀ ਵਜਲਦੇ ਨਹੀਂ ਹੁੰਦੀ ਸੀ ਆ ਮੰਡੀਆਂ ਪਿੰਡਾਂ ਚ ਬਣਾਉਣ ਵਾਲਾ ਐਮਐਸਪੀ ਦੋਣ ਵਾਲਾ ਕਾਲੀ ਬਲੇ ਬਾਦਸ਼ਾਹ ਮੁਖਮਤ ਆਜਾ ਟਰੈਕਟਰ ਤੇ ਟੈਕਸ ਲੱਗਦਾ ਹੁੰਦਾ ਸੀ ਟੈਕਸ ਮਾਫ ਕਰਨਾ ਹੈ ਅਕਾਲੀ ਦਲ ਹੈ ਆ ਲੋਕ ਰੋਡਾਂ ਉਹਨਾਂ ਨੇ ਹੁਣੀਆਂ ਸੀਰ ਲਿੰਕ ਰੋਡਾਂ ਬਣਵਾ ਸਾਰਾ ਪੈਸਾ ਲਿੰਕ ਰੋਡਾਂ ਤੇ ਬਣਾਇਆ ਪਾਇਆ ਅਕਾਲੀ ਦਲ ਨੇ ਕਿਉਂਕਿ ਅਕਾਲੀ ਦਲ ਲੋਡੇ ਵਿੱਚੋਂ ਨਿਕਲੇ ਆ ਸਾਨੂੰ ਦਰਦ ਆ ਸਾਨੂੰ ਪਤਾ ਹੈ ਕਿ ਕਿੰਨੀ ਮੁਸ਼ਕਲ ਕੀ ਹੈ ਹੁਣ ਕੇ ਕੇਜਰੀ ਵਾਲ ਨੂੰ ਪਤਾ ਕੋਈ ਕੇਜਰੀ ਵਾਲ ਨੂੰ ਫੇਕਰੋ ਆ ਗਰੀਬ ਨੂੰ ਪਹਿਲੇ ਧਰਮਸ਼ਾਲਾ ਸਿੱਖ ਕਾਰੀ ਖਲਤੇ ਨੂੰ ਹੁੰਦੀਆਂ ਸੀ ਜਿਹੜੀ ਧਰਮਸ਼ਾਲਾ ਬਲੌਣ ਉੱਤੇ ਸਕੀਮ ਵੀ ਵੱਡੇ ਬਾਦਲ ਸਾਹਿਬ ਲੈ ਕੇ ਆਏ ਸੀ ਪਹਿਲੇ ਬਜ਼ੁਰਗਾਂ ਨੂੰ ਹਿੰਦੁਸਤਾਨ ਵਿੱਚ ਜਦੋਂ ਇਹ ਸੁਪਾ ਦੇ ਤੱਕ ਪੈਨਸ਼ਨ ਸ਼ੁਰੂ ਹੋਈ ਉਹ ਵੱਡੇ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਬਜ਼ੁਰਗਾਂ ਦੀ ਪੈਨਸ਼ਨ ਜਿਹੜੀ ਅੱਜ ਤੱਕ ਮਿਲ ਰਹੀ ਹੈ ਆਪਾਂ ਦੀ ਸਕੀਮ ਸ਼ਗਨਦੀਸਕੀਮ ਐਸੀ ਬੱਚਿਆਂ ਨੂੰ ਮੋਤਮ ਦੀ ਸਕੀਮ ਦੋਟੇ ਨੂੰ ਬਿਜਲੀ ਮਾ ਕੰਮੀ ਸਕੀਮ ਸਾਰਾ ਕੁਝ ਅਕਾਲੀ ਦਰਿਆ ਸਾਰੀਆਂ ਬੰਦ ਹੋਈ ਪਈਆਂ ਮੈਡੀਕਲ ਇੰਸ਼ੋਰੈਂਸ ਤੁਹਾਨੂੰ ਇੰਨਾ ਹੌਸਲਾ ਸੀ ਕੋਈ ਆਪਤ ਆਇਆ ਨਹੀਂ ਤੁਹਾਨੂੰ ਪਤਾ ਸੀ ਕਿ ਆਪਣੀ ਸਰਕਾਰ ਅਕਾਲੀ ਦਲ ਸਰਕਾਰ ਨਹੀਂ ਆਪਣੀ ਹੈ ਸਾਡੀ ਵਾਅ ਫੜੀ ਜਾਊਗੀ ਹੁਣ ਤੁਹਾਨੂੰ ਕੋਈ ਹੌਸਲਾ ਹੈ ਹੁਣ ਵਿਚਾਰੇ ਨਾਲ ਜਾ ਕੇ ਆਏ ਕੋਈ ਵਿਚਾਰ ਨਹੀਂ ਉਮੀਦ ਨਹੀਂ ਕਿਸ ਸਰਕਾਰ ਤੋਂ ਕਿਉਂਕਿ ਉਹ ਸਰਕਾਰ ਦਿੱਲੀ ਹੈ ਨਹੀਂ ਹੈ ਉਹ ਪੰਜਾਬ ਪ੍ਰਤੀ ਜਜ਼ਬਾ ਹੀ ਹੈ ਨਹੀਂ ਉਹ ਤਾਂ ਲੁੱਟ ਰਹੀ ਹੈ ਆਪਾਂ 5 ਸਾਲ ਦੇਤੇ ਉਹਨਾਂ ਨੇ ਖੁੱਲ੍ਹਾਂ ਲੁੱਟਣ ਦਾ ਕੰਮ ਸ਼ੁਰੂ ਕੀਤਾ ਹੈ ਚਲੇ ਜਾਓ ਕਾਂਗਰਸ ਵੀ ਜਦੋਂ ਦੇ ਮੈਂ ਤੁਹਾਨੂੰ ਇੰਨਾ ਲੱਗਾ ਤੁਸੀਂ ਆ ਵੀ ਦੇਖ ਲੋ ਤਜਰਬਾ ਕਰਦੇ ਧਰੇ ਤੁਸੀਂ ਸੋਚੋ ਕਿ ਕਾਂਗਰਸ ਨੇ ਸਾਡੇ ਪੰਜਾਬ ਨੂੰ ਕੀ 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 ਦੇਤੀ ਐ ਕੋਈ ਵੀ ਨਾ ਲੱਗਦੀ ਲੈ ਲੋ ਨਹੀਂ ਤੁਹਾਨੂੰ ਦੇਖੋਗੇ ਅੱਜ ਵੀ ਆ ਬਿਜਲੀ ਜਿੰਨੇ ਫਰਮਾਂ ਤੋਂ ਪੰਜਾਬ ਤੇ ਜਿੱਥੋਂ ਬਿਜਲੀ ਆਉਂਦੀ ਆ ਸਾਰੀ ਖਾਲੀ ਧਲੇ ਬਣਾਇਆ ਇੱਕ ਵੀ ਕਾਂਗਰਸੀ ਦੇ ਨਹੀਂ ਐ ਆ ਜਿੰਨੀਆਂ ਸੜਕਾਂ ਤੁਸੀਂ ਅੰਮ੍ਰਿਤਸਰ ਤੋਂ ਹੋਰ ਦੇਖੋ ਕਿੰਨੀਆਂ ਚੌੜੀਆਂ ਜੋ ਪੂਰੇ ਪੰਜਾਬ ਪਾਤੀਆਂ ਆ ਖਾਲੀ ਧਲੇ ਤੁਸੀਂ ਐ ਵੀ ਦੇਖਿਆ ਜਿੰਨੇ ਆਪਣੇ ਪਵਿੱਤਰ ਸ਼ਹਿਰ ਕਿਸੇ ਗੁਰੂ ਮਹਾਰਾਜ ਆਪਣੇ ਗੁਰੂ ਪਰਾਇਤ ਕਰਨ ਸ਼ੁਕਤ ਕਾਮ ਸ਼ਹਿਰ ਸਾਰੇ ਦੀ ਡਿਵੈਲਪਮੈਂਟ ਤੁਸੀਂ ਇੱਥੇ ਜਾਣਦੇ ਤੁਸੀਂ ਕਰਨਤਾਰਨ ਅਸੈਂਬਲੀ ਹਲਕੇ ਦੀਆ ਕਰਨਤਾਰਨ ਸ਼ਹਿਰ ਕੀ ਹਾਲ ਹੁੰਦਾ ਸੀ ਆ ਸ਼ਾਇਦ ਉਹ ਮੈਨੂੰ ਯਾਦ ਹੈ ਮੈਂ ਉਹ ਵੇਖਤੀ ਸੀ ਉਹਦੀ ਬਾਹਰ ਛੜ ਪਈ ਜਾਂ ਸੀ 2.250 ਕਰੋੜ ਰੁਪਏ ਲੱਗਿਆ ਸਰਕਾਰ ਸਾਰੇ ਸੀ ਸਾਰਾ ਬਣਾਇਆ ਕੋਈ ਬਾਦਲ ਸਾਹਿਬ ਨੇ ਕਿਹਾ ਜਿੱਥੇ ਜਿੱਥੇ ਆਪਣੇ ਇਤਿਹਾਸੇ ਗੁਰੂ ਸਾਹਿਬ ਦਾ ਸ਼ਹਿਰ ਹੈ ਸਾਰੇ ਵਧੀਆ ਬਣਾ ਦਿਓ ਨੰਦਪੁਰ ਸਾਹਿਬ ਜਾ ਕੇ ਦੇਖੋ ਅਕਾਲੀ ਦਲ ਨੇ ਬਣਾਇਆ ਤੁਸੀਂ ਤਰਵੰਦੀ ਤਰਵੰਦੀ ਸਾਹਿਬ ਉਹ ਜਾ ਕੇ ਦੇਖੋ ਸੱਤ ਸਾਰੇ ਸਾਰਾ ਸ਼ਾਨ ਨਵਾਂ ਬਣਾਇਆ ਬਾਦਲ ਸਾਹਿਬ ਨੇ ਆ ਬਾਦਲ ਸਾਹਿਬ ਜਾ ਕੇ ਦੇਖੋ ਸ੍ਰੀ ਅੰਮ੍ਰਿਤਸਰ ਸਾਹਿਬ ਜਾ ਕੇ ਦੇਖੋ ਆ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਐ ਖਾਲਸਾ ਪੰਥ ਦੀ ਸੇਵਾ ਕਰਨ ਵਾਲੀ ਪਾਰਟੀ ਐ ਤੇ ਆਪਾਂ ਰੋਲ ਦਿੱਤਾ ਉਹਨਾਂ ਦੀ ਗੱਲਾਂ ਠਾਕੇ ਜਿਹੜੇ ਲੁਫੇਰੇ ਆ ਝਾੜੂਆਂ ਦੇ ਗੱਲਾਂ ਜਾ ਕੇ ਕਾਂਗਰਸੀਆਂ ਦੇ ਗੱਲਾਂ ਛਾ ਕੇ ਆ ਮੰਡਵਰ ਦੇ ਤੇ ਜਿਹੜੇ ਦਾਦੂਵਾਲ ਵਰਗੇ ਜਿਹੜੇ ਏਜੰਸੀਆਂ ਦੇ ਬੰਦੇ ਆ ਉਹਨਾਂ ਦੀ ਗੱਲਾਂ ਛਾ ਕੇ ਅੱਜ ਕੀ ਆ ਫਿਰ ਗੁਰੂ ਘਰਾਂ ਦੇ ਕਬਜ਼ਾ ਹੋਣ ਲੱਗੇ ਤੱਕ ਹਜ਼ੂਰ ਸਾਹਿਬ ਤੇ ਹੁਣ ਇਹ ਕੌਮ ਦੀ ਕੰਟਰੋਲ ਨਹੀਂ ਹੈ ਉਹਨਾਂ ਦਾ ਕੰਟਰੋਲ ਹੈ ਤੱਕ ਪਟਨਾ ਸਾਹਿਬ ਤੇ ਹੁਣ ਉਹਨਾਂ ਦਾ ਕੰਟਰੋਲ ਹੈ ਜਿੱਥੇ ਖਾਲਸਾ ਪੰਥ ਦੀ ਕਮੇਟੀ ਸੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਉਹਨਾਂ ਨੇ ਲੈ ਲਈ ਸ਼ਰੂਫ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਤੋੜ ਕੇ ਹਰਿਆਣਾ ਆਪਣੇ ਕਬਜ਼ੇ ਕਰ ਲਿਆ ਤੇ ਕਿਦੋਂ ਜਾਗੋਗੇ ਤੇ ਕਿਦੋਂ ਜਾਗੋਗੇ ਜਿਹੜੀ ਕੌਮ ਦੀ ਫੌਜ ਨਾ ਹੋਵੇ ਨਾ ਕੌਮ ਹੋ ਜਾਂਦੀ ਹੈ ਅਕਾਲੀ ਗੱਲ ਥੋੜੀ ਫੌਜ ਹੈ ਸਮਝੋ ਜੇ ਹੋਰ ਵੱਡਾ ਮਖਾਨ ਕਰਕੇ ਸਮਝੋਗਾ ਫਿਰ ਬਹੁਤ ਲੇਟ ਹੋ ਜੂਗੀ ਇੱਥੇ ਰਹਿਣਾ ਇੱਥੇ ਜਿਉਣਾ ਮਰਨਾ ਇੱਥੇ ਕੇਜਰੀਵਾਲ ਨੇ ਨਹੀਂ ਰਹਿਣਾ ਇੱਥੇ ਜਿਉਣਾ ਆ ਕਾਂਗਰਸੀਆਂ ਨੇ ਤੇ ਰਹਿਣਾ ਉਹਨਾਂ ਦਾ ਹੁਕਮ ਦਿੱਲੀੋਂ ਆਉਂਦੇ ਆ ਜੇ ਕਾਰਨ ਤੇ ਇੱਥੇ ਰਾਜ ਨਹੀਂ ਆਇਆ ਤੋ ਰਾਤ ਤੱਕ ਬਣ ਜੂਗਾ ਉਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ 10 ਸਾਲ ਖਰਾਬ ਕਰਲੇ ਆਪਾਂ ਆਜਾ ਜੰਮੀ ਛਟੋਣਾ ਸਾਰੀ ਨਿਗਾਹ ਪੰਜਾਬ ਦੀ ਇੱਥੇ ਮੱਝਲ ਸਾਰੀ ਨਿਗਾਹ ਤੁਹਾਡੇ ਤੇ ਤੁਸੀਂ ਮੂੜਾ ਪਾ ਕੇ ਆਪਣੀ ਕੌਮ ਨੂੰ ਤਗੜਾ ਕਰ ਸਕਦੇ ਹੋ ਇਕੱਠੇ ਹੋ ਜੋ ਇੱਕ ਝੰਡੇ ਥੱਲੇ ਪੰਚ ਦੇ ਝੰਡੇ ਥੱਲੇ ਇਕੱਠੇ ਹੋ ਜੇ ਅੱਪੀ ਨੁਕਸਾਨ ਖਾ ਗਏ ਤੇ ਫਿਰ ਜਿਵੇਂ ਹੁਣ ਹੜਾ ਆਇਆ ਹੈ ਸਾਹੇ ਪੰਜਾਬ ਵਿੱਚ ਡੁੱਬ ਜਾਣਾ ਫਿਰ ਹੁਣ ਜਿਹੜੇ ਸਾਡੇ ਉਮੀਦਵਾਰ ਪ੍ਰਿੰਸੀਪਲ ਦਾ ਭਾਈਬਾ ਦੇਖੋ ਅੱਜ ਜਾਈ ਮੈਂ ਤੁਹਾਨੂੰ ਦੱਸਣਾ ਮੈਂ ਦੇਖ ਰਿਹਾ ਸੀ ਇੱਕ ਪਾਸੇ ਪੰਛ ਦਾ ਦਬਾਰ ਹੈ ਹੈ ਇੱਕ ਪਾਸੇ ਧਰਮੀ ਪੂਰੀ ਪਰਵਾਰ ਹੈ ਕੋਈ ਮੇਲ ਹੈ ਇੱਕ ਪਾਸੇ ਹੋਣਾ ਚਾਹੀਦਾ ਸਾਰਾ ਹਲਕਾ ਦੱਸ ਦਈਏ ਕਿ ਗੱਦਾਰਾਂ ਨੂੰ ਕਿਤੇ ਬਖਸ਼ਦਾ ਨਹੀਂ ਖਾਲਸਾ ਪੰਥ ਜਿਹੜੇ ਬੰਦੇ ਨੇ ਸਾਰੇ ਐਸ ਪਲਾਸਟਿਕ ਲਿੱਪੀ ਸਾਰਾ ਕਸ ਕੀਤਾ ਬਸ ਦੋ ਗੱਲ ਮੈਨਾਂ ਕਰਕੇ ਜਿਹੜਾ ਬੰਦਾ ਦੋ ਗੱਲ ਮੈਨਾਂ ਕਰਕੇ ਭੱਜ ਸਕਦਾ ਆਪਰੇ ਆਪਣੇ ਸ਼ਰਮ ਮਨ ਸੰਦਾ ਉਹਦਾ ਕੀ ਕਰੈਕਟਰ ਹੈ ਸੁਣਾ ਬੇਨਤੀ ਕਰਦਾ ਸਾਰਿਆਂ ਨੂੰ ਇੱਕ ਇੱਕ ਵੋਟ ਤੁਹਾਡੀਆਂ ਤੁਹਾਡਾ ਨਗਰ ਮੈਂ ਦੇਖ ਹੀ ਲਿਆ ਮੈਂ ਕਹਿੰਦਾ ਕਿ ਲੋਕ ਪੁਰਾਣਾ ਨਗਰ ਤੋਂ ਸਾਰੇ ਨਗਰ ਵਾਲੇ ਬਲ ਕੇ ਤਰਨਤਨ ਹੱਦ ਤੇ ਮੇਰੀ ਲਿਆਦੋਂ ਮੈਂ ਕੋਈ ਕਾਜ ਕਰਾਂ ਪਿੰਡਾਂ ਦੇ ਪਿੰਡਾਂ ਬੋਸਦਾ ਕਰ ਲੋ ਤੁਸੀਂ ਇਕੱਲੇ ਹਲਸਾਪਨ ਦੀ ਪਾਰਟੀ ਪੰਜਾਬ ਦੀ ਆਪਣੇ ਕੌਮ ਦੀ ਜੇਹਬੰਦੀ ਦਾ ਬੂਥ ਲੱਗੂਆ ਹੋਰ ਕਿਤੇ ਨਹੀਂ ਲੱਗੇ ਜਾਨੀ ਲੱਗਣ ਦੇਣਾ ਪਾਪਾ ਪਰਮਾਤਮਾ ਮਿਹਰ ਕਰੇ ਆ ਦੇਖ ਰਹੇ ਆ ਕਿ ਫਿਰ ਤੋਂ ਕੌਮ ਦੀ ਸਾਡੀ ਸੇਵਾ ਮੇਰੇ ਮਾਥਮਿਕ ਪਿੰਡ ਦਾ ਕੰਮ ਦਵਾ ਜਿੰਨੇ ਆਪਣੇ ਦਰਵਾ ਸਾਰਿਆਂ ਤੇ ਪੱਕੇ ਸੀਮਿੰਟ ਦੇ ਬੰਦ ਬਣਾਈ ਜਾਣਗੇ ਪੱਕਾ ਲਾਜ ਕਰਦੂ ਜਿਵੇਂ ਫਾਕਾ ਲੱਗੀ ਤੀ ਜਿਹਨ ਬੀਂਦੀ ਪੂਰੀ ਕੀਤੀ ਸੀ ਮੈਨੂੰ ਜਦੋਂ ਮੈਂ ਕਹਿੰਦਾ ਬੀਂਦੀ ਪੂਰੀ ਕਰਦੇ ਲੋਕ ਕੀ ਕਹਿੰਦੇ ਕੱਲ੍ਹ ਅਸੀਂ ਆਈ ਪੜੀ ਜਾਂਦਾ ਅੱਜ ਤੱਕ ਮੈਂ ਜੋ ਤੇ ਮਕਸਦ ਕੀਤਾ ਹੈ ਮੈਨੂੰ ਕਹਿੰਦੇ ਸੀ ਕਿਆਂ ਸਰਤਾ ਕਿਵੇਂ ਬਣ ਜਾਣੀਆਂ ਸੀਮਨ ਨੇ ਇਹ ਮੰਗਰੀਏ ਬਣਾ ਦਿੱਤੀ ਕਿੱਗ ਨਹੀਂ ਮਾਤਾ ਪਾਣੀ ਵਾਲੀ ਬੱਸ ਵਿੱਚ ਲਾਤੀ ਸੀ ਓਟੇ ਮਾਤਾ ਹੁਣ ਦੱਸਦਾ ਆ ਜਿੰਨੇ ਨੁਕਸਾਨ ਹੁੰਦਾ ਆਪਣੇ ਖਸਾਨਾ ਦਾ ਦੀਪਾ ਦਾ ਪਿੱਟਾ ਤੇ ਕੰਨ ਕਬਾ ਹੋ ਰਿਹਾ ਹੈ ਮੈਨੂੰ ਸਾਰੇ ਪੰਜਾਬ ਨੂੰ ਮੈਂ ਵਾਦਾ ਕਰਦਾ ਮੇਰੀ ਅੱਜ ਬਿਆਨ ਨੂੰ ਲੋਟ ਕਰ ਲਿਓ ਜਿਸ ਦਿਨ ਸਰਕਾਰ ਆ ਗਈ 2 ਸਾਲ ਦੇ 2 ਸਾਲ ਦੇ ਅੰਦਰ ਹਮਾਚਲ ਤੋਂ ਲੈ ਕੇ ਪਾਕਿਸਤਾਨ ਤੱਕ ਜਿੰਨੇ ਆ ਦਰਿਆ ਆਪਣੇ ਸਾਰੇ ਵਿੱਚ ਚੈਨਲ ਕਰਕੇ ਪੱਕੇ ਜਿਵੇਂ ਸੀਮਨ ਡੈਮ ਮੰਗੋ ਤਾਂ ਸਾਰਾ ਡੈਮ ਕਰ ਹੁਣ ਅਸੀਂ ਕਰ ਦਾਂਗੇ ਬੋਲ ਬੋਲ ਸੇਖਾਂ ਕਰੋੜ ਲੱਗਣ ਕੋਈ ਸਰਕਾਰਾਂ ਵਾਸਤੇ ਵੱਡੀ ਗੱਲ ਨਹੀਂ ਸੋਚ ਵੱਡੀ ਹੋਣੀ ਚਾਹੀਦੀ ਹੈ ਬਾਕੀ ਜਿੰਨੀਆਂ ਇਹ ਹੁਣ ਬਾਰੇ ਚਸਕੀ ਮੈਂ ਗਰੀਬਾਂ ਵਾਸਤੇ ਆਟਾ ਦਾਲ ਸ਼ਗਨ ਪੈਨਸ਼ਨ ਸਾਲੀਆਂ ਬੰਦਾ ਉੱਥੇ ਦੇ ਕੰਮ ਹੋ ਜਾਂਦੀਆਂ ਨਾਲੇ ਖੋੜ ਜਾਓ ਤੁਹਾਡੇ ਕੋਲ ਕਿਸੇ ਕੋਲ ਪਿਊਬਲ ਕਲੈਕਸ਼ਨ ਹੈ ਨਹੀਂ ਕਿਸੇ ਕੋਲ ਹੈ ਨਹੀਂ ਕਿ ਹੈਗੇ ਸਾਰਾ ਕੋਲ ਜਿੰਨਾਂ ਕੋਲ ਨਹੀਂ ਹੈ ਪਹਿਲੇ ਤੋਂ ਨਹੀਂ ਫਾਰੇ ਹੋਏ ਪਰ ਫਾਰਿਆਂ ਨੂੰ ਇੱਕ ਪਿਊਬਲ ਕਲੈਕਸ਼ਨ ਅਸੀਂ ਦੇਵਾਂਗੇ ਮੈਂ ਤਾਂ ਕਹਿੰਦਾ ਪਾ ਤੁਸੀਂ ਜਾਣਦੇ ਹੋ ਅਕਾਲੀ ਸਰਕਾਰ ਦਾ ਮਤਲਬ ਕੀ ਹੈ ਰਾਜ ਖੋਡਾ ਹੋਣਾ ਪੰਜਾਬ ਦੇ ਖਜਾਨੇ ਦਾ ਮੋਹ ਤੁਹਾਡੇ ਪਿੰਡਾਂ ਕਰਪੂਣਾ ਇਹਨਾਂ ਮੰਗੂ ਨਹੀਂ ਇਸ ਕਰਕੇ ਮੈਂ ਬੇਨਤੀ ਕਰਦਾ ਹੈ ਬੀਬੀ ਜੀ ਨੂੰ ਵੋਟ ਪਾ ਕੇ ਤਕੜੀ ਚੋਂ ਨਿਸ਼ਾਨਾ ਇੱਕ ਪਾਸੇ ਹੋ ਜਓ ਇੱਥੇ ਤੂਫਾਨ ਸਿਰ ਹੋਊਗਾ ਜਿਹੜਾ ਝਾੜੂ ਵਾਲੇ ਤੇ ਕਾਂਗਰਸੀਆਂ ਦਾ ਦੂਜੇ ਵਿਰੋਧੀਆਂ ਸਾਰੇ ਗਿਕਾਰਾਂ ਨੂੰ ਉਡਾ ਦੇਗਾ ਮੈਨੂੰ ਤੁਹਾਡੇ ਤੇ ਬੜਾ ਆਸ ਤੇ ਮਾਨ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਪਦੇ ਬਾਸ ਪੰਜ ਸੱਤ ਵੈਂਕਰ گج کو فتح پلاؤ واحو جی کا خالص واحگ واہ جی جی سکھ پنکھ کی آبادی ਜੇ ਆਪਣਾ ਆਪਣੇ ਦੇਸ਼ ਦੇ ਹਾਵਨਾ ਦੇਖੀਏ ਉਹ ਛੋਟੀ ਹੈ ਆਪ ਸੂਬਾ ਪੰਜਾਬ ਜਿੱਥੇ ਸਭ ਤੋਂ ਜਿਆਦਾ ਆਪਣੇ ਭੈਣ ਭਰਾ ਰਹਿੰਦੇ ਆ ਆ ਆਪਣਾ ਘਰ ਹੈ ਜੇ ਘਰ ਤਰੱਕੀ ਕਰੂਗਾ ਤਾਂ ਹੀ ਆਪਾਂ ਤਰੱਕੀ ਕਰਾਂਗੇ ਤੁਸੀਂ ਹਾਲਾਤ ਜਿਹੜੇ ਦੇਖੀ ਐ ਕੀ ਹੋ ਰਿਹਾ ਆਪਣੇ ਪੰਜਾਬ ਕੀ ਹੁੰਦਾ ਸੀ ਕਿਹੜੇ ਆਪਣੇ ਕਿਹੜੇ ਥੱਲੁੱਟ ਨਾਏ ਆਏ ਆਪਨੀ ਕੌਮ ਨੇ ਇੱਕ ਬਹੁਤ ਵੱਡੀ ਬਿਮਾਰੀ ਐ ਆਪਾਂ ਆਪਣੀ ਦੁਸ਼ਮਣ ਐ ਆਪਣੇ ਬਾਹਰ ਦੇ ਕਿਸਮਾਂ ਦੀ ਲੋੜ ਨਹੀਂ ਚੰਗੇ ਭਲੇ ਕਲਵੇ ਨੂੰ ਆਪਾਂ ਮਿੰਟਾਂ 'ਚ ਰੋਕ ਦਿੱਤਾ ਗੁਰੂ ਘਰ ਦੀ ਸੇਵਾ ਕਰਨਾ ਜੀ ਖਾਲਸਾ ਪੰਥ ਦੇ ਨਾਮ ਦਾ ਜਥੇਬੰਦੀ ਅਕਾਲੀ ਦਾ ਲੁਕਮ ਜੋੜ ਕਰ ਦਿੱਤਾ ਅੱਜ ਹਾਲਾਤ ਮੈਂ ਹੁਣੇ ਜਾ ਕੇ ਆਇਆ ਆ ਜਿਹੜੇ ਵਰਤਾਾ ਕਰਕੇ ਦਰਿਆ ਦੇ ਬੱਦ ਉੱਠ ਗਏ ਕੋਈ ਪੁੱਛਣ ਨਹੀਂ ਆਇਆ ਲੋਕੀ ਆਪਣੇ ਪੈਸਾ ਲਾ ਕੇ ਬੰਦ ਰੋਪਰੇ ਸੀ ਪਰ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਕਿਉਂ ਕਿਉਂਕਿ ਉਹ ਆਪਣੇ ਨਹੀਂ ਹੈ ਉਹ ਫਿਰ ਉੱਥੇ ਆਏ ਤੁਸੀਂ ਸਾਰੇ ਜਾਣਦੇ ਹੋ ਜਿਹੜਾ ਵੱਡੇ ਪੱਤ ਜੀ ਸਾਬ ਮੁੱਖ ਮੰਤਰੀ ਸੀ ਕੋਈ ਜੀ ਤਕਲੀਫ ਹੋਣੀ ਉਹ ਤਕਲੀਫ ਤੋਂ ਪਹਿਲੇ ਹੀ ਇਲਾਜ ਕਰਨਾ ਸ਼ੁਰੂ ਕਰ ਦਿੰਦੇ ਆ ਜਿਹੜੇ ਆਪਾਂ ਦਿੱਲੀੋਂ ਲਿਆਂਦੇ ਆ ਆਪਾਂ ਜੱਥੇ ਆਏ ਆ ਐਜੇ ਲੋਕਾਂ ਨੂੰ ਆਪਾਂ ਮੰਨ ਮਲੇ ਬਣਾਤਾ ਜਿਹੜੇ ਸਰਪੰਚ ਨਹੀਂ ਬਣ ਸਕਦੇ ਸੀ ਇੱਕ ਤੂਫਾਨ ਨਾਲ ਹੀ ਇੱਕ ਵਾਟੇ ਤੋਂ ਤੇ ਅੱਜ ਪੰਜਾਬ ਬਰਬਾਦ ਕਰ ਦਿੱਤਾ ਮਾਜਾ ਪੰਤਾ ਗੜ ਕਿਤੇ ਤੁਸੀਂ ਸੋਚੇ ਜੇ ਕਾਲੀ ਕਾ ਜੀ ਨਾ ਹੁੰਦੀ ਆਪਣਾ ਕੀ ਹੋਣਾ ਸੀ ਅੱਜ ਜੋਬ ਹੋਦੀ ਅੱਜ ਪੰਜਾਬ ਤੋਂ ਮੈਂ ਲੱਭ ਵਸ ਰਿਹਾ ਜੋਬ ਕੋਸ਼ ਤੁਸੀਂ ਐਂ ਕਰੋ ਆਪਣੇ ਘਰੇ ਚਲਾ ਆਪਣੇ ਬਜ਼ੁਰਗਾਂ ਦੇ ਪਿੱਛੇ ਉਹ ਬੰਬੀਆਂ ਮਿਲੀਆਂ ਕਿਹੜੀਆਂ ਬੱਠੀਆਂ ਗੁਰ ਜਣਗੇ ਬਾਪੂ ਬਾਦਲ ਸਿੰਘ ਮੁਕਮਲ ਜੀ ਜਦੋਂ ਸਾਨੂੰ ਦਿੱਤੀਆਂ ਆ ਉਹ ਬੰਦੀਆਂ ਵਿੱਚ ਬਿਜਲੀ ਮੁਕਤੀ ਨੇ ਕੀਤੀ ਨਵੇਂ ਮੁੰਡਿਆਂ ਨੂੰ ਤਾਂ ਪਤਾ ਹੀ ਨਹੀਂ ਕਿਉਂਕਿ ਹੁਣ ਤਾਂ ਸਮਝਦੇ ਆ ਕਿ ਸਾਡੀ ਵੀ ਮੁਕਤੀ ਦੀ ਚੀਜ਼ ਹੈ ਵੀਰਾਂ ਬਾਪੂ ਬਾਦਲ ਆ ਪਹਿਲੇ ਮੰਡੀਆਂ ਤੋਂ ਬੰਦਾਜ ਨਹੀਂ ਹੁੰਦੀਆਂ ਸੀ ਐਮਐਸਪੀ ਫਜ਼ਲਰ ਦੇ ਨਹੀਂ ਹੁੰਦੀ ਸੀ ਆ ਮੰਡੀਆਂ ਪਿੰਡਾਂ ਚ ਬਣਾਉਣ ਵਾਲਾ ਅੰਮ੍ਰਿਤ ਦੀ ਦੋਹਰਾਂ ਵਾਲਾ ਕੰਗਲੇ ਬਾਬਾ ਸਾਹਿਬ ਮੁਹੰਮਦ ਜੀ ਅੱਜ ਇਹ ਟ੍ਰੈਕਟਰ ਤੋਂ ਟੈਕ